ਮਾਤਾ ਕੀ ਜੈ! ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਹਾਂਜੀ ਸਰ। ਹਾਂਜੀ ਸਰ। ਸਰ, ਜਿੱਦਾਂ ਕਿ ਇਲੈਕਸ਼ਨਾਂ ਨੂੰ 2 ਦਿਨ ਰਹਿ ਗਏ, ਸਰ, ਤੁਹਾਡੀ ਪਾਰਟੀ ਵੱਲੋਂ ਸਰ ਕਿੰਨਾ ਕੁ ਪ੍ਰਚਾਰ ਰੱਖੋਗੇ?
ਵਰਮਾ ਜੀ, BJP ਪਾਰਟੀ ਪੰਜਾਬ ਦੇ ਵਿੱਚ ਬਹੁਤ ਮਜ਼ਬੂਤ ਹੋ ਰਹੀ ਆ। ਮੈਂ ਤੁਹਾਡਾ ਵੀਰ ਰੋਸ਼ਨ ਸੱਬਰਵਾਲ, SC ਮੋਰਚਾ BJP ਜ਼ਿਲ੍ਹਾ ਕਪੂਰਥਲੇ ਦਾ ਪ੍ਰਧਾਨ, ਮੇਰੇ ਨਾਲ ਸਾਡੇ ਜਨਰਲ ਸੈਕਟਰੀ ਗੁਰਪ੍ਰੀਤ ਧਾਰੀਵਾਲ ਜੀ, ਸਾਡੇ ਸਕੱਤਰ ਨਿਰਮਲ ਸਿੰਘ ਜੀ, ਸਾਡੇ ਹਲਕਾ kapurthala ਦੇ ਵਿਸਤਾਰਕ ਅਨਿਲ ਵਾਲੀਆ ਜੀ, ਸਾਡੇ ਆਫਿਸ ਇੰਚਾਰਜ ਜਗਦੀਸ਼ ਸ਼ਰਮਾ ਜੀ, ਸਾਡੇ ਬਾਬਾ ਜੀ ਨਾਲ ਬੈਠੇ ਨੇ, ਭਿੰਡਰ ਜੀ ਬੈਠੇ ਨੇ। ਤੇ ਮੈਂ ਇਹੀ ਕਹਾਂਗਾ ਤੁਹਾਨੂੰ ਕਿ ਨਿੱਤ ਤੀਏ ਦਿਨ BJP ਵਿੱਚ ਲੋਕ ਸ਼ਾਮਲ ਹੋ ਰਹੇ ਨੇ।
ਸਰ, ਜਿੱਦਾਂ ਖਡੂਰ ਸਾਹਿਬ ਤੋਂ ਆਪਣੇ ਮੰਨਾ ਸਿੰਘ ਜੀ ਖੜ੍ਹੇ ਆ, ਕਿੰਨਾ ਕੁ ਤੁਹਾਨੂੰ ਪਾਰਟੀ ਵੱਲੋਂ ਸਮਰਥਨ ਮਿਲ ਰਿਹਾ ਜੀ?
ਮੈਂ ਪਹਿਲੇ ਮੰਨਾ ਜੀ ਬਾਰੇ ਨਹੀਂ ਜਾਣਦਾ ਸੀਗਾ। ਜਦੋਂ ਦੇ ਉਹਨਾਂ ਨੂੰ ਟਿਕਟ ਮਿਲੀ ਹੈ, ਜਦੋਂ ਸਾਨੂੰ ਪਤਾ ਲੱਗਾ ਉਹ SC ਭਾਈਚਾਰੇ ਦੇ ਨੇ, ਤਿੰਨ ਵਾਰੀ ਉਹ MLA ਰਹੇ ਨੇ, 25-25, 30-30 ਹਜ਼ਾਰ ਵੋਟ ਤੇ ਉਹ ਜਿੱਤੇ ਨੇ। 25-25, 30-30 ਹਜ਼ਾਰ ਵੋਟ ਤੇ ਜਿੱਤਣਾ ਮਤਲਬ ਕਿ ਬਹੁਤ ਵੱਡਾ ਲੀਡਰ ਵਾ, ਜ਼ਮੀਨੀ ਲੀਡਰ ਹੈ, ਗਰੀਬਾਂ ਦੇ ਨਾਲ ਜੁੜੇ ਹੋਏ ਨੇ, ਬਹੁਤ ਹੀ ਵੋਟ ਤੇ ਬਹੁਤ ਜ਼ਿਆਦਾ ਵੋਟਾਂ ਤੋਂ ਜਿੱਤਣਗੇ।
ਸਰ, ਜਿੱਦਾਂ ਕਿ ਖਡੂਰ ਸਾਹਿਬ ਏਰੀਏ 'ਚ ਹਰੇਕ ਪਾਰਟੀ ਵੱਲੋਂ ਬੜਾ ਜ਼ੋਰ ਲੱਗ ਰਿਹਾ, ਜਿੱਦਾਂ ਭਾਈ ਅੰਮ੍ਰਿਤਪਾਲ ਦਾ ਵੀ ਸਰ ਉਹਦੇ ਪਾਸੇ ਬੜਾ ਹੈਗਾ ਜੀ। ਸਰ, ਇਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਅੰਮ੍ਰਿਤਪਾਲ ਹੋਵੇ, ਕਿਸੇ ਵੀ ਪਾਰਟੀ ਦਾ ਕੋਈ ਕੈਂਡੀਡੇਟ ਹੋਵੇ, ਹਰੇਕ ਪਾਰਟੀ ਦੇ ਕੈਂਡੀਡੇਟ ਨੇ ਆਪਣਾ ਆਪਣਾ ਜ਼ੋਰ ਲਾਉਣਾ, ਲੇਕਿਨ BJP ਦੀ ਜਿਹੜੀ ਲਹਿਰ ਚੱਲ ਰਹੀ ਹੈ ਭਾਰਤ ਦੇ ਵਿੱਚ, ਮੋਦੀ ਸਾਹਿਬ ਨੇ ਜੋ ਕੰਮ ਕੀਤੇ ਆ, ਉਹ ਕੰਮ ਬੋਲਦੇ ਪਏ ਆ। ਪਿਛਲੇ 60-50 ਸਾਲਾਂ ਵਿੱਚ ਜੋ ਪਿਛਲੀਆਂ ਸਰਕਾਰਾਂ ਨੇ ਰਾਜ ਕੀਤਾ, 370 ਧਾਰਾ ਤੋੜਨੀ, ਬਾਬਾ ਸਾਹਿਬ ਦੇ ਪੰਜ ਤੀਰਥ ਬਣਾਉਣੇ, ਅਯੁੱਧਿਆ ਦੇ ਵਿੱਚ ਰਾਮ ਮੰਦਿਰ ਬਣਾਉਣਾ, ਏਅਰਪੋਰਟ ਦਾ ਨਾਂ ਮਹਰਸ਼ੀ ਵਾਲਮੀਕੀ ਜੀ ਦਾ ਨਾਮ ਤੇ ਰੱਖਣਾ, ਮੈਂ ਤੁਹਾਨੂੰ ਹੋਰ ਕੀ ਦੱਸਾਂ। ਗਰੀਬਾਂ ਨੂੰ ਅਨਾਜ ਜਿਹੜਾ ਮਿਲਦਾ ਵਾ, 5 ਲੱਖ ਦਾ ਜਿਹੜਾ ਆਯੁਸ਼ਮਾਨ ਕਾਰਡ ਬਣਿਆ ਹੋਇਆ ਵਾ, ਗਰੀਬਾਂ ਨੂੰ ਜਿਹੜੀਆਂ ਟੋਇਲਟਾਂ ਬਣਾ ਕੇ ਦਿੱਤੀਆਂ, ਸਿਲੰਡਰ ਦਿੱਤੇ ਆ, ਇਹ ਮੋਦੀ ਜੀ ਦੀ ਬਦੌਲਤ ਆ। ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ ਵਾਂ ਖਡੂਰ ਸਾਹਿਬ ਦੇ ਵੋਟਰਾਂ ਨੂੰ, ਜਿਹੜੇ 9 ਹਲਕੇ ਖਡੂਰ ਸਾਹਿਬ ਹਲਕੇ 'ਚ ਆਉਂਦੇ ਨੇ, ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਮੰਨਾ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾਉਣੀਆਂ ਵਾ, ਵੱਧ ਤੋਂ ਵੱਧ ਵੋਟਾਂ ਨਾਲ ਜਿਤਾਉਣਾ ਵਾ, ਕਿਉਂਕਿ ਭਾਰਤ ਦੇ ਲੋਕਾਂ ਨੇ ਤੈਅ ਕਰ ਲਿਆ ਵਾ ਕਿ ਮੋਦੀ ਜੀ ਨੂੰ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣਾਉਣਾ ਹੀ ਬਣਾਉਣਾ ਵਾ। ਚਾਹੇ ਦੁਨੀਆ ਇੱਧਰ ਦੀ ਇੱਧਰ ਹੋ ਜਾਵੇ, ਆਪਣੀ ਵੋਟ ਖਰਾਬ ਨਾ ਕਰਿਓ।
ਕਿਉਂਕਿ ਮੋਦੀ ਜੀ ਨੇ ਦੇਸ਼ ਦੀ ਜੋ ਤਰੱਕੀ ਕੀਤੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਜੋ ਤਰੱਕੀ ਹੋਣੀ ਹੈ, ਤੁਸੀਂ ਸਾਰਿਆਂ ਨੂੰ ਦੇਖ ਹੀ ਲੈਣੀ ਹੈ ਕਿ ਮੋਦੀ ਜੀ ਦਾ ਤੋੜ ਹੈ ਨਹੀਂਗਾ। ਕਾਂਗਰਸ ਤਾਂ ਬਹੁਤ ਜ਼ਿਆਦਾ ਪਾਰਟੀਆਂ ਮਿਲ ਕੇ ਮੋਦੀ ਦਾ ਮੁਕਾਬਲਾ ਕਰ ਰਹੀਆਂ ਨੇ, ਲੇਕਿਨ ਜਿਹੜੀ ਹਵਾ ਚੱਲ ਰਹੀ ਹੈ ਭਾਰਤ ਦੇ ਵਿੱਚ, ਲੋਕਾਂ ਨੇ ਆਵਾਜ਼ ਦੇ ਦਿੱਤੀ ਹੈ ਕਿ ਮੋਦੀ ਜੀ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣਨਗੇ।
ਸਰ, ਇੱਦਾਂ ਆਪਣੇ ਸ਼ਹਿਰ ਦੇ ਕਪੂਰਥਲੇ ਦਾ ਬੜਾ ਮਾੜਾ ਹਾਲ ਆ ਸਰ, ਜਿੱਦਾਂ ਦਾ ਡਾਕਟਰਾਂ ਦੀ ਬੜੀ ਕਿੱਲਤ ਆ ਸਰ। ਕੋਈ ਵੀ ਸਰਕਾਰ ਆਉਂਦੀ ਆ, ਮਤਲਬ ਵਾਅਦਾ ਕਰਦੀ ਆ, ਪਰ ਸਰ ਕਿੱਲਤ ਸਰ ਪੂਰੀ ਨਹੀਂ ਹੁੰਦੀ, ਡਾਕਟਰਾਂ ਦੀ ਕਮੀ ਨਹੀਂ ਪੂਰੀ ਸਿਵਲ ਹਸਪੀਟਲ 'ਚ।
kapurthala ਹਲਕਾ ਜਿਹੜਾ, ਮੈਂ ਇਹ ਵੋਟਾਂ ਐਮਪੀ ਦੀਆਂ ਵਾ, ਐਮਐਲਏ ਦੀਆਂ ਨਹੀਂ ਆ। ਜਦੋਂ ਐਮਐਲਏ ਦੇ ਇਲੈਕਸ਼ਨ ਹੋਣਗੇ, BJP ਹੁੰਮ ਹੁਮਾ ਕੇ ਪੰਜਾਬ ਦੇ ਵਿੱਚ ਆਏਗੀ। ਫਿਰ ਜਿਹੜੇ ਮਾੜੇ ਮੋਟੇ ਕਪੂਰਥਲੇ ਦੇ ਵੱਡੇ ਵੱਡੇ ਕੰਮ ਰਹਿੰਦੇ ਆ, ਸਾਡੀ BJP ਦੀ ਪਾਰਟੀ ਜਿਹੜੀ ਆਏਗੀ, ਹਾਈ ਕਮਾਂਡ ਜੋ ਵੀ ਐਮਐਲਏ ਵਾਸਤੇ ਖੜਾ ਹੋਏਗਾ, ਸਾਨੂੰ ਪਤਾ ਵਾ ਕਿ ਬਿਨਾਂ BJP ਤੋਂ ਪੰਜਾਬ ਤਰੱਕੀ ਨਹੀਂ ਕਰ ਸਕਦਾ। ਹਰੇਕ ਪਾਰਟੀ ਨੇ ਪੰਜਾਬ ਦੇ ਵਿੱਚ ਰਾਜ ਭਾਗ ਕਰ ਲਿਆ, ਲੇਕਿਨ ਨਸ਼ਾ ਉੱਥੇ ਦਾ ਉੱਥੇ ਖੜਾ, ਬੇਰੁਜ਼ਗਾਰੀ ਉੱਥੇ ਦੀ ਉੱਥੇ ਖੜੀ, ਗੁੰਡਾਗਰਦੀ ਉੱਥੇ ਦੀ ਉੱਥੇ ਖੜੀ ਹੈ। ਜਿੰਨਾ ਚਿਰ BJP Punjab 'ਚ ਨਹੀਂ ਆਏਗੀ, ਪੰਜਾਬ ਤਰੱਕੀ ਨਹੀਂ ਕਰ ਸਕਦਾ।
ਸਰ, ਤੁਸੀਂ ਕਪੂਰਥਲਾ ਦੇ ਵੋਟਰਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਾਂਗਾ ਕਪੂਰਥਲੇ ਦੇ ਵੋਟਰਾਂ ਨੂੰ, ਸੁਲਤਾਨਪੁਰ ਦੇ ਵੋਟਰਾਂ ਨੂੰ, ਜਿੰਨੇ ਵੀ ਹਲਕੇ ਖਡੂਰ ਸਾਹਿਬ ਦੇ ਵਿੱਚ ਆਉਂਦੇ ਆ, ਵੀ ਆਪਾਂ ਵੱਧ ਤੋਂ ਵੱਧ ਵੋਟ ਮੰਨਾ ਜੀ ਨੂੰ ਪਾਈਏ, ਮਨਜੀਤ ਸਿੰਘ ਮੰਨਾ ਜੀ ਨੂੰ। ਇਹ ਫੁੱਲ ਵਾਲਾ ਬਟਨ ਦਬਾ ਕੇ ਮੋਦੀ ਜੀ ਨੂੰ ਕਾਮਯਾਬ ਕਰੀਏ, ਮੋਦੀ ਜੀ ਨੂੰ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣਾਈਏ ਤੇ ਦੇਸ਼ ਨੂੰ ਖੁਸ਼ਹਾਲ ਬਣਾਈਏ, ਪੰਜਾਬ ਨੂੰ ਖੁਸ਼ਹਾਲ ਬਣਾਈਏ। ਜੈ ਹਿੰਦ, ਜੈ ਭੀਮ, ਜੈ ਭਾਰਤ। ਜਿੰਦਾਬਾਦ!
ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ
ਜਿੰਦਾਬਾਦ! ਜਿੰਦਾਬਾਦ! ਭਾਰਤ।